Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਸੋਹਾਣਾ ਵਿਖੇ ਬੀਤੇ ਕੱਲ ਡਿੱਗੀ ਬਹੁ ਮੰਜ਼ਲਾ ਇਮਾਰਤ ਦੇ ਵਿੱਚ ਮਲਬੇ ਦੇ ਜਿੱਥੇ ਮਲਬਾ ਡਿੱਗਿਆ ਉਸ ਜਗ੍ਹਾ ਤੇ ਬਚਾਅ ਕਾਰਜ ਲਗਾਤਾਰ ਜਾਰੀ ਨੇ। Punjab ਪੁਲਿਸ ਦੇ ਜਵਾਨਾਂ ਅਤੇ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਫੋਰਸ ਵੱਲੋਂ ਲਗਾਤਾਰ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਨੀਵਾਰ ਨੂੰ ਬਹੁ ਮੰਜ਼ਲਾ ਇਮਾਰਤ ਹੈ ਜਿਹੜੀ ਉਹ ਢਹਿ ਢੇਰੀ ਹੋ ਗਈ ਸੀ, ਜਿਸ ਦੇ ਵਿੱਚ ਹੁਣ ਤੱਕ ਜਾਣਕਾਰੀ ਮੁਤਾਬਕ ਪੰਜ ਲੋਕਾਂ ਨੂੰ ਕੱਢਿਆ ਜਾ ਚੁੱਕਾ ਹੈ, ਜਿਸ ਦੇ ਵਿੱਚ ਦੋ ਮ੍ਰਿ/ਤ/ਕਾਂ ਦੀ ਪਛਾਣ ਵੀ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਲੜਕੀ ਜਿਸ ਦੀ ਪਛਾਣ ਹੋਈ ਹੈ, ਮ੍ਰਿਤਕਾ ਦੀ ਪਛਾਣ ਦ੍ਰਿਸ਼ਟੀ ਵਰਮਾ, ਉਮਰ ਵੀਹ ਸਾਲ, ਪੁੱਤਰੀ ਭਗਤ ਵਰਮਾ, ਵਾਸੀ ਹਿਮਾਚਲ ਪ੍ਰਦੇਸ਼ ਵੱਲੋਂ ਕੀਤੀ ਗਈ ਹੈ। ਸੋ ਇਹ ਲੜਕੀ ਜਿਸ ਨੂੰ ਕੱਢਣ ਤੋਂ ਬਾਅਦ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਫੋਰਸ ਦੀ ਟੀਮ ਵੱਲੋਂ ਇਸ ਨੂੰ ਬਾਹਰ ਕੱਢਿਆ ਗਿਆ। ਗੰਭੀਰ ਹਾਲਤ ਸੀ ਜਦੋਂ ਇਸ ਨੂੰ ਬਾਹਰ ਕੱਢਿਆ ਗਿਆ। ਸੋਹਾਣਾ ਹਸਪਤਾਲ ਉਸ ਵੇਲੇ ਪਹੁੰਚਾਇਆ ਹੋਇਆ ਗਿਆ ਜਿੱਥੇ ਇਸ ਲੜਕੀ ਦੀ ਮੌਤ ਹੋ ਗਈ। ਮਲਬੇ ਹੇਠਾਂ ਅਜੇ ਵੀ ਕਈ ਵਿਅਕਤੀਆਂ ਦੇ ਦੱਬੇ ਹੋਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਐਤਵਾਰ ਨੂੰ ਵੀ ਲਗਾਤਾਰ ਇਸ ਜਗ੍ਹਾ ਤੇ ਬਚਾਅ ਕਾਰਜ ਜਾਰੀ ਹੈ। ਇਸ ਤੋਂ ਇਲਾਵਾ ਇੱਕ ਹੋਰ ਨੌਜਵਾਨ ਦੀ ਲਾਸ਼ ਕੱਢੀ ਗਈ ਹੈ। ਇਸ ਨੌਜਵਾਨ ਦੀ ਪਛਾਣ ਅਭਿਸ਼ੇਕ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵੇਲੇ ਹਾਦਸਾ ਵਾਪਰਿਆ ਉਸ ਵੇਲੇ ਨੌਜਵਾਨ ਅਭਿਸ਼ੇਕ ਜਿਮ ਦੇ ਵਿੱਚ ਕਸਰਤ ਕਰਨ ਦੇ ਲਈ ਗਿਆ ਹੋਇਆ ਸੀ। ਸੋ ਇਸ ਤੋਂ ਇਲਾਵਾ ਇਸ ਪੂਰੇ ਮਾਮਲੇ ਨੂੰ ਲੈ ਕੇ Punjab ਸਰਕਾਰ ਵੱਲੋਂ ਵੀ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਲਗਾਤਾਰ ਬਚਾਅ ਕਾਰਜ ਚੱਲ ਰਿਹਾ, ਜਿਸ ਦੇ ਵਿੱਚ Punjab ਪੁਲਿਸ ਵੱਲੋਂ ਵੀ ਲਗਾਤਾਰ ਸਹਿਯੋਗ ਦਿੱਤਾ ਜਾ ਰਿਹਾ ਹੈ। ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਦੀ ਟੀਮ ਵੀ ਲਗਾਤਾਰ ਇਸ ਪੂਰੇ ਇਲਾਕੇ ਦੇ ਵਿੱਚ ਜਿੱਥੇ ਮਲਬਾ ਡਿੱਗਿਆ ਹੋਇਆ ਉੱਥੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੁਹਾਨੂੰ ਦੱਸ ਦਈਏ, ਸ਼ਨੀਵਾਰ ਸ਼ਾਮ ਨੂੰ ਇਹ ਹਾਦਸਾ ਵਾਪਰਿਆ ਸੀ, ਜਿਸ ਤੋਂ ਬਾਅਦ ਲਗਾਤਾਰ ਬਚਾਅ ਕਾਰਜ ਜਾਰੀ ਨੇ। ਇਲਾਕੇ ਦੇ ਸਥਾਨਕ ਲੋਕਾਂ ਵੱਲੋਂ ਵੀ ਲਗਾਤਾਰ ਬਚਾਅ ਕਾਰਜਾਂ ਦੇ ਵਿੱਚ ਨੈਸ਼ਨਲ ਡਿਜ਼ਾਸਟਰ ਮੈਨੇਜਮੈਂਟ ਫੋਰਸ ਦੀ ਹਰ ਮਦਦ ਕੀਤੀ ਜਾ ਰਹੀ ਹੈ। Punjab ਪੁਲਿਸ ਵੀ ਲਗਾਤਾਰ ਇਸ ਮਾਮਲੇ ਦੇ ਵਿੱਚ ਇਸ ਪੂਰੇ ਹਾਦਸੇ ਤੋਂ ਬਾਅਦ ਲੋਕਾਂ ਨੂੰ ਬਚਾਉਣ ਦੇ ਲਈ ਲੱਗੀ ਹੋਈ ਹੈ। ਮਲਬਾ ਲਗਾਤਾਰ ਹਟਾਇਆ ਜਾ ਰਿਹਾ ਹੈ, ਮਸ਼ੀਨਾਂ ਦੀ ਸਹਾਇਤਾ ਵੀ ਲਈ ਜਾ ਰਹੀ ਹੈ। ਭਾਰੇ ਜਿਹੜੇ ਮਲਬੇ ਆ ਉਸ ਨੂੰ ਹਟਾਉਣ ਦੇ ਲਈ ਮਸ਼ੀਨਾਂ ਵੀ ਲਗਾਤਾਰ ਕਾਰਜਰਤ ਨੇ। ਉਸ ਵਕਤ ਤੋਂ ਲੈ ਕੇ ਹੁਣ ਤੱਕ ਜੋ ਅੰਦਾਜ਼ੇ ਲਗਾਏ ਜਾ ਰਹੇ ਨੇ, ਦੱਸਿਆ ਜਾ ਰਿਹਾ ਕਿ ਲਗਭਗ ਦਸ ਲੋਕ ਇਸ ਮਲਬੇ ਹੇਠਾਂ ਦੱਬੇ ਹੋਏ ਹੋ ਸਕਦੇ ਨੇ। ਇਸ ਤੋਂ ਬਾਅਦ ਲਗਾਤਾਰ ਐਮਪੀ ਮਲਵਿੰਦਰ ਸਿੰਘ ਕੰਗ ਵੀ ਮੌਕੇ ਮੌਕੇ ਤੇ ਪਹੁੰਚ ਕੇ ਇਸ ਜਗ੍ਹਾ ਤੇ ਜਾਇਜ਼ਾ ਲੈ ਰਹੇ ਨੇ। ਕੱਲ੍ਹ ਵੀ ਉਹ ਪਹੁੰਚੇ ਸਨ।
ਦੇਖੋ, ਘਟਨਾ ਤੇ ਬੜੀ ਮਾੜੀ ਹੈ। ਅਹ ਕੋਈ ਬਿਲਡਿੰਗ ਜਿਹੜੀ ਹੈ ਤਿੰਨ ਮੰਜ਼ਿਲਾ ਡਿੱਗੀ ਹੈ ਔਰ ਹਜੇ ਤੱਕ ਜੋ ਪਤਾ ਲੱਗਿਆ ਹੈ ਵੀ ਉੱਥੇ ਕੋਈ ਜਿਮ ਵਗੈਰਾ ਸਥਾਪਿਤ ਸੀਗਾ, ਅ- ਲੋਕ ਉਹਦੇ ਚ ਅੱਜ ਸੀ ਕਿ ਨਹੀਂ ਸੀ, ਇਹਦੇ ਬਾਰੇ ਅਜੇ ਕਨਫਰਮੇਸ਼ਨ ਕੋਈ ਨਹੀਂ ਹੋਈ। ਪ੍ਰਸ਼ਾਸਨ ਦੀ ਕੋਸ਼ਿਸ਼ ਹੈ, ਜਿਹੜਾ ਬੇਸਮੈਂਟ ਹੈ ਉਹ ਉਹਦੀ ਛੱਤ ਬਚੀ ਹੋਈ ਹੈ ਅਜੇ ਤੱਕ ਔਰ ਉਹ ਰਸਤਾ ਬਣਾਉਣ ਦੀ ਕੋਸ਼ਿਸ਼ ਹੈ ਕਿ ਬੇਸਮੈਂਟ 'ਚ ਅਗਰ ਕੋਈ ਬੰਦਾ ਹੋਵੇ ਤਾਂ ਉਹਨੂੰ ਬਚਾਇਆ ਜਾ ਸਕੇ ਔਰ ਉਮੀਦ ਕਰਦੇ ਹਾਂ ਔਰ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ ਕਿਸੇ ਦੀ ਜਾਨ ਨਾ ਜਾਵੇ।
ਐਨਡੀਆਰਐਫ ਦੀ ਟੀਮ ਵਗੈਰਾ ਜਿਹੜੀ ਹੈਗੀ ਉਹ ਆ ਚੁੱਕੀ ਹੈ?
ਹਾਂ, ਐਨਡੀਆਰਐਫ ਨੂੰ ਵੀ ਇਨਫੋਰਮ ਕੀਤਾ ਹੈ। ਲੋਕਲ ਸਾਡਾ ਪ੍ਰਸ਼ਾਸਨ, ਸਾਡੇ ਐਸਐਸਪੀ ਸਾਹਿਬ, ਐਸਡੀਐਮ ਔਰ ਤਮਾਮ ਸਾਡੇ ਪੁਲਿਸ ਦੇ ਆਫੀਸਰ ਔਰ ਈਵਨ ਸਾਡੀ ਰੈਸਕਿਊ ਟੀਮਾਂ ਸਾਰੀਆਂ ਆਲਰੇਡੀ ਲੱਗੀਆਂ ਹੋਈਆਂ, ਸਾਰੀ ਮਸ਼ੀਨਰੀ, ਉਹਦੇ 'ਚ ਕੋਈ ਕਮੀ ਨਹੀਂ ਹੈ ਔਰ ਹਜੇ ਤੱਕ ਕੋਈ ਐਗਜ਼ੈਕਟ ਪਤਾ ਵੀ ਨਹੀਂ ਲੱਗਿਆ ਕੋਈ ਹੈ ਵੀ ਹੈ ਕਿ ਨਹੀਂ ਹੈ।
ਸਰ, ਇੱਕ ਗੱਲ ਇਹ ਵੀ ਦੇਖਦੇ ਕਿ ਲਗਾਤਾਰ ਇੱਧਰ ਇਲੀਗਲ ਕੰਸਟਰਕਸ਼ਨ ਕਾਫੀ ਵੱਡੇ ਪੈਮਾਨੇ ਤੇ ਹੋਈ ਹੈ। ਜੇਕਰ ਗੱਲ ਕੀਤੀ ਜਾਵੇ ਮੋਹਾਲੀ ਦੇ ਪਿੰਡ ਮਟੌਰ, ਕੁੰਬੜਾ, ਸੋਹਾਣਾ ਤੇ ਇੱਧਰ ਬਹੁ ਮੰਜ਼ਿਲਾ ਇਮਾਰਤਾਂ ਜਿਹੜੇ ਕਿ ਬਾਰਾਂ ਬਾਰਾਂ ਦਸ ਦਸ ਮੰਜ਼ਿਲਾ ਇਮਾਰਤਾਂ ਨੇ, ਤੇ ਇਹ ਇੱਧਰ ਜਿਹੜੀ ਜਿਹੜੀ ਬਿਲਡਿੰਗ ਗਿਰੀ ਹੈ ਤੇ ਉਹ ਵੀ ਤਕਰੀਬਨ ਪੰਜ ਮੰਜ਼ਿਲਾ ਸੀ।
ਹਾਂ, ਦੇਖੋ, ਇਹ ਜ਼ਰੂਰ ਚੀਜ਼ਾਂ ਇਨਵੈਸਟੀਗੇਸ਼ਨ ਮੰਗਦੀਆਂ, ਪਰ ਸਾਡਾ ਹੁਣ ਪਹਿਲਾ ਪ੍ਰਯਾਸ ਹੈ ਇਮੀਡੀਏਟਲੀ ਜਾਨ ਮਾਲ ਬਚਾਇਆ ਜਾਵੇ। ਜ਼ਰੂਰ ਇਹਦੇ ਤੇ ਇਨਵੈਸਟੀਗੇਸ਼ਨ ਬਾਅਦ ਚ ਕਰਵਾਈ ਜਾਵੇ।
ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਅਤੇ ਹੋਰ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ, ਜਿੱਥੇ ਜਾਇਜ਼ਾ ਲਿਆ ਜਾ ਰਿਹਾ। ਮੁੱਖ ਮੰਤਰੀ Bhagwantmann ਨੇ ਵੀ ਸੋਸ਼ਲ ਮੀਡੀਆ ਤੇ ਖਾਸ ਤੌਰ ਤੇ ਪੋਸਟ ਪਾ ਕੇ ਇਸ ਪੂਰੇ ਹਾਦਸੇ ਤੋਂ ਬਾਅਦ ਦੁੱਖ ਦਾ ਇਜ਼ਹਾਰ ਕੀਤਾ ਸੀ। ਉਹਨਾਂ ਇਹ ਵੀ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਕੋਈ ਦੋਸ਼ੀ ਹੋਵੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਬਿਲਡਿੰਗ ਦੇ ਮਾਲਕ ਦੇ ਖਿਲਾਫ ਦੱਸਿਆ ਜਾ ਰਿਹਾ ਕਿ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ, ਸੋ ਦੋਸ਼ੀਆਂ ਦੇ ਖਿਲਾਫ ਵੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪ੍ਰਸ਼ਾਸਨ ਵੱਲੋਂ ਵੀ ਲੋਕਾਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਸਹਿਯੋਗ ਦੇਣ ਦੀ ਅਪੀਲ ਕੀਤੀ ਗਈ ਹੈ। ਐਨ ਡੀ ਆਰ ਐਫ ਦੀਆਂ ਟੀਮਾਂ ਵੀ ਲਗਾਤਾਰ ਬਚਾਅ ਕਾਰਜਾਂ ਦੇ ਵਿੱਚ ਸਹਾਇਤਾ ਕਰ ਰਹੀਆਂ ਨੇ। ਪੁਲਿਸ ਵੱਲੋਂ ਵੀ ਮਦਦ ਕੀਤੀ ਜਾ ਰਹੀ ਹੈ। ਮੌਕੇ ਤੇ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਵੀ ਪਹੁੰਚੇ ਸਨ। ਉਹਨਾਂ ਵੱਲੋਂ ਵੀ ਲਗਾਤਾਰ Punjab ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਕੀਤੇ ਜਾਣ, ਤਾਂ ਕਿ ਜੇਕਰ ਕੋਈ ਮਲਬੇ ਹੇਠਾਂ ਦੱਬਿਆ ਵਿਅਕਤੀ ਜਿਉਂਦਾ ਹੋਵੇ, ਉਸ ਨੂੰ ਸਮੇਂ ਸਿਰ ਬਾਹਰ ਕੱਢ ਕੇ ਡਾਕਟਰੀ ਸਹਾਇਤਾ ਦਿੱਤੀ ਜਾ ਸਕੇ। ਫਿਲਹਾਲ ਮਲਬੇ ਨੂੰ ਹਟਾਇਆ ਜਾ ਰਿਹਾ ਹੈ, ਲਗਾਤਾਰ ਬਚਾਅ ਕਾਰਜ ਜਾਰੀ ਨੇ।
अ, कल जो अनफॉर्चुनेट हादसा हुआ है अ, सोहाना में, मोहाली सिटी में, एक अ, तीन मंजिला बिल्डिंग गिर गई है, जिसमें अ, संभावनाएं था कि काफ़ी लोग फंसे होंगे। Timely police force, administration, N D R F और आर्मी ने रिस्पॉन्ड किया है। दिन भर रात भर हमारा रेस्क्यू ऑपरेशन चलता रहा। कल एक दृष्टि नाम की लड़की की डेड बॉडी रिकवर की गई। उस तो बाद आज मॉर्निंग में एक अभिषेक नाम के लड़के की भी डेड बॉडी रिकवर की गई है। अ, सारा प्रशासन, अ, पुलिस प्रशासन, आर्मी ਅਤੇ एन डी आर एफ यहाँ मौजूद है रेस्क्यू ऑपरेशन के लिए ਅਤੇ लॉ एंड ऑर्डर की सिचुएशन कंट्रोल करने के लिए। मैं लोगों से अपील करना चाहता हूँ कि वो भी प्रशासन के साथ अ, सहायता करे, कोऑपरेट करे, ताकि ये ऑपरेशन जल्द से जल्द और सक्सेसफुली कंप्लीट किया जा सके।